ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਤੇ ਤੁਸੀਂ ਸੋਚਦੇ ਹੋਵੋਗੇ ਵੀ ਥੋੜ੍ਹੀ ਜਿਹੀ ਜਲਦੀ ਤਿਆਰੀ ਸ਼ੁਰੂ ਕਰਾ ਦਿੱਤੀ ਬੇਟਾ, ਕਿਉਂਕਿ ਪਿਛਲੇ ਸਾਲ ਬਹੁਤ ਬੱਚਿਆਂ ਨੇ ਤਿਆਰੀ ਕੀਤੀ ਸੀ ਤਾਂ ਕਿਤੇ ਨਾ ਕਿਤੇ ਗਣਿਤ ਦੇ ਵਿੱਚ ਜਿਹੜੀ ਸਮੱਸਿਆ ਆਈ ਸੀ। ਬਹੁਤ ਇੰਟੈਲੀਜੈਂਟ ਬੱਚੇ ਆ ਜਿਹੜੇ ਉਹ ਕਿਸੇ ਕਾਰਨ ਗਣਿਤ ਦੇ ਪੱਖੋਂ ਘੱਟ ਰਹਿ ਗਏ ਸੀਗੇ, ਠੀਕ ਹੈ। ਤਾਂ ਸੋ ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਬੇਟਾ ਆਪਾਂ 15 ਅਪ੍ਰੈਲ ਤੋਂ ਹੀ ਜਿਹੜੀ ਹੈਗੀ ਆ ਤਿਆਰੀ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਥੋੜ੍ਹੇ ਸਮੇਂ ਦੇ ਵਿੱਚ 2 ਮਹੀਨੇ ਬੇਟਾ ਆਪਾਂ ਮੈਂਟਲ ਐਬਿਲਿਟੀ ਤੇ ਪੰਜਾਬੀ ਦੇ ਉੱਤੇ ਜ਼ੋਰ ਲਾਵਾਂਗੇ, ਗਣਿਤ ਦੇ ਛੋਟੇ ਛੋਟੇ ਟੌਪਿਕ ਜਿਹੜੇ ਬੇਸਿਕ ਕਨਸੈਪਟ ਹੈਗੇ ਆ ਉਹ ਵਿੱਚ ਲਵਾਂਗੇ ਤੇ ਬਾਅਦ ਦੇ ਵਿੱਚ ਗਣਿਤ ਦੀ ਤਿਆਰੀ ਤੇ ਵੱਧ ਦਾ ਜਿਹੜਾ ਜ਼ੋਰ ਉਹ ਲਗਾਇਆ ਜਾਊਗਾ। ਤੇ ਵੈਸੇ ਵੀ ਠੀਕ ਹੈ, ਕਹਿੰਦੇ ਆ ਵੀ ਨਿਰੰਤਰਤਾ ਹੀ ਸੀਕਰੇਟ ਹੈ, ਨਿਰੰਤਰਤਾ ਹੀ ਸਫਲਤਾ ਦੀ ਕੁੰਜੀ ਹੈ। ਤਾਂ ਡਾਕਟਰ APJ ਕਲਾਮ ਕਹਿੰਦੇ ਸੀ ਵੀ ਜਿਹੜੇ ਬੱਚੇ ਸੁਪਨੇ ਲੈਂਦੇ, ਸੁਪਨੇ ਲੈ ਕੇ ਨਿਰੰਤਰ ਉਹਦੇ ਉੱਤੇ ਕੰਮ ਕਰਦੇ ਆ, ਸਾਰੀ ਕਾਇਨਾਤ ਦਾ ਜਰਰਾ ਜਰਰਾ ਉਹਨਾਂ ਦੀ ਇੱਛਾ ਪੂਰਤੀ ਕਰਨ ਦੇ ਲਈ ਯਤਨਸ਼ੀਲ ਹੋ ਜਾਂਦਾ ਹੈ। ਤੇ ਸੋ ਬੇਟਾ ਇਹ ਨਿਰੰਤਰਤਾ ਦੇ ਵਿੱਚ ਬੜਾ ਰਹੱਸ ਹੈਗਾ ਆ। ਖਰਗੋਸ਼ ਤੇ ਕੱਛੂ ਕੰਮੇ ਦੀ ਕਹਾਣੀ ਤੁਸੀਂ ਸੁਣੀ ਹੋਈ ਹੈ, ਜਿਹਦੇ ਵਿੱਚ ਕੱਛੂ ਕੰਮਾ ਜਿੱਤ ਜਾਂਦਾ। ਇਹਦੇ ਪਿੱਛੇ ਕੱਛੂ ਕੰਮੇ ਦਾ ਸਲੋ ਚੱਲਣਾ ਜਾਂ ਖਰਗੋਸ਼ ਦਾ ਤੇਜ਼ ਦੌੜਨਾ ਨਹੀਂ, ਇਹਦੇ ਪਿੱਛੇ ਮਕਸਦ ਹੈਗਾ ਸੀ ਵੀ ਕੱਛੂ ਕੰਮਾ ਲਗਾਤਾਰ ਚੱਲਦਾ ਸੀਗਾ। ਤੇ ਸੋ ਬੇਟਾ ਲਗਾਤਾਰ ਜੇ ਤੁਸੀਂ ਇਹ ਤਿਆਰੀ ਕਰਦੇ ਰਹੋਗੇ ਤਾਂ ਬਹੁਤ ਛੇਤੀ ਤੁਸੀਂ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਕੌਨਫੀਡੈਂਸ ਮਹਿਸੂਸ ਕਰੋਗੇ। ਆਪਾਂ 6 ਦਿਨ ਰੈਗੂਲਰ ਛੋਟੀ ਛੋਟੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਤੇ 7ਵੇਂ ਦਿਨ ਐਤਵਾਰ ਨੂੰ ਆਪਾਂ ਜਿਹੜਾ ਟੈਸਟ ਆ ਤੁਹਾਡਾ ਲੈ ਲਿਆ ਕਰਾਂਗੇ। ਜ਼ਿਆਦਾ ਤੁਹਾਨੂੰ ਮਿਹਨਤ ਹੈ ਜਿਹੜੀ ਨਹੀਂ ਕਰਨੀ ਪਊਗੀ। ਇਹ ਤੁਸੀਂ ਵੀਡੀਓ ਦੇ ਉੱਤੋਂ ਵੀ ਦੇਖ ਸਕਦੇ ਆ, ਫਿਰ ਭਾਈ ਜੈਤਾ ਜੀ ਫਾਊਂਡੇਸ਼ਨ ਵਾਲੀਆਂ ਬੁੱਕਸ ਵਗੈਰਾ ਆ ਜਾਣਗੀਆਂ, ਉਹ ਬੁੱਕਸ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਤੇ ਨਾਲ ਦੀ ਨਾਲ ਫਿਰ ਤੁਸੀਂ ਬੁੱਕਸ ਤੋਂ ਤਿਆਰੀ ਸ਼ੁਰੂ ਕਰ ਲਿਓ। ਤੇ ਸੋ ਬੇਟਾ ਸਭ ਤੋਂ ਪਹਿਲਾਂ ਪਰਮਾਤਮਾ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ ਇੱਕ ਨੇਕ ਕਾਰਜ ਹੈ ਜਿਹੜਾ ਸਾਰੇ ਬੱਚੇ ਧਿਆਨ ਦੇ ਨਾਲ ਦੇਖਣਾ। ਇਹ ਬੇਟਾ 2000 ਸਾਹਮਣੇ ਜਿਹੜਾ ਤੁਸੀਂ ਦੇਖਦੇ ਪਏ ਆ, ਸਾਲ 2024 ਦੇ ਵਿੱਚ ਜਿਹੜੀ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਹੋਈ ਸੀ, ਇਹ ਬੱਚਿਆਂ ਨੂੰ ਇਹ ਪੇਪਰ ਆਇਆ ਸੀਗਾ ਬੇਟਾ। ਤਾਂ ਆਪਾਂ ਇਹਦੇ ਵਿੱਚ ਬੇਟਾ ਤਿੰਨ ਟੌਪਿਕ ਹੁੰਦੇ ਆ, ਇੱਕ ਮਾਨਸਿਕ ਯੋਗਤਾ, ਇੱਕ ਪੰਜਾਬੀ ਤੇ ਇੱਕ ਬੇਟਾ ਗਣਿਤ ਹੁੰਦਾ। ਮਾਨਸਿਕ ਯੋਗਤਾ ਦੇ 40 ਸਵਾਲ ਹੁੰਦੇ ਆ, 20 ਸਵਾਲ ਪੰਜਾਬੀ ਦੇ ਆਉਂਦੇ ਆ ਤੇ 20 ਸਵਾਲ ਹੀ ਗਣਿਤ ਦੇ ਆਉਂਦੇ ਆ। ਤੇ ਇਹ ਬੇਟਾ ਬਹੁਤ ਸਭ ਮੈਨੂੰ ਲੱਗਦਾ ਸਭ ਤੋਂ ਆਸਾਨ ਪੋਰਸ਼ਨ ਇਹੀ ਹੈਗਾ ਆ। ਤੇ ਇਹ 2024 ਚ ਜਿਹੜਾ ਪੇਪਰ ਆਇਆ ਬੇਟਾ ਆਪਾਂ ਅੱਜ ਸ਼ੁਰੂ ਕਰਨ ਲੱਗੇ ਆ, ਧਿਆਨ ਦੇ ਨਾਲ ਦੇਖਣਾ, ਬਹੁਤ ਸੌਖਾ ਹੈਗਾ। ਇਹਦੇ ਤੁਹਾਨੂੰ ਪ੍ਰਿੰਟ ਆਊਟ ਵੀ ਲੈਣ ਦੀ ਲੋੜ ਨਹੀਂ, ਜੇ ਤੁਸੀਂ ਇਹਦੇ ਉੱਤੇ ਹੀ ਸਮਝ ਗਏ ਮੁੜ ਕੇ ਭਾਈ ਜੈਤਾ ਜੀ ਫਾਊਂਡੇਸ਼ਨ ਦੀਆਂ ਬੁੱਕਸ ਆਉਣਗੀਆਂ, ਉਹਦੇ ਤੋਂ ਤੁਸੀਂ ਦੇਖ ਸਕਦੇ ਆ। ਤੇ ਇਹ ਬੇਟਾ ਧਿਆਨ ਦੇ ਨਾਲ ਦੇਖਦੇ ਆ। ਇਹਦੇ ਵਿੱਚ ਬੇਟਾ 40 ਸਵਾਲ ਆ ਜਿਹੜੇ ਉਹ ਦਿੱਤੇ ਜਾਂਦੇ ਆ। 40 ਸਵਾਲਾਂ ਦੇ ਵਿੱਚ 4-4 ਸਵਾਲਾਂ ਦੇ ਸੈੱਟ ਬਣਾਏ ਹੁੰਦੇ ਜਾਂ 5-5 ਸਵਾਲਾਂ ਦੇ ਸੈੱਟ ਬਣਾਏ ਹੁੰਦੇ ਆ। ਇਹ ਜਿਹੜਾ ਪਹਿਲਾ ਪੇਪਰ ਆ ਬੇਟਾ, ਜਿਹੜਾ ਇਸ ਸਾਲ ਪੇਪਰ ਆਇਆ, ਉਹਦੇ ਵਿੱਚ 4-4 ਸਵਾਲਾਂ ਦੇ ਸੈੱਟ ਬਣਾਏ ਹੋਏ ਆ। ਮਤਲਬ 4-4 ਸਵਾਲਾਂ ਦੇ ਸੈੱਟ ਇੱਕੋ ਜਿਹੇ ਹੈਗੇ ਆ, ਠੀਕ ਹੈ। ਜ਼ਿਆਦਾ ਔਖਾ ਨਹੀਂ ਹੈਗਾ, ਸਿਰਫ ਥੋੜ੍ਹਾ ਜਿਹਾ ਜੇ ਧਿਆਨ ਦੇ ਨਾਲ ਦੇਖੋਗੇ ਤਾਂ ਤੁਹਾਨੂੰ ਇਹ ਗੱਲਾਂ ਕਲੀਅਰ ਹੋਣ ਲੱਗ ਜਾਣਗੀਆਂ ਵੀ ਇਹ ਕਿਸ ਤਰ੍ਹਾਂ ਫਿਗਰ ਪ੍ਰੋਬਲਮ ਚੱਲਦੀ ਹੈ ਜਾਂ ਮਾਨਸਿਕ ਯੋਗਤਾ ਬਾਰੇ ਉਹ ਕਿਸ ਤਰ੍ਹਾਂ ਸਵਾਲ ਆ ਜਿਹੜੇ ਪੁੱਛੇ ਜਾਂਦੇ ਆ, ਠੀਕ ਹੈ ਬੇਟਾ। ਤਾਂ ਧਿਆਨ ਦੇ ਨਾਲ ਪਹਿਲਾਂ ਹਰ ਸੈੱਟ ਦੇ ਵਿੱਚ ਉੱਤੇ ਇਹਨਾਂ ਨੇ ਲਿਖਿਆ ਹੁੰਦਾ, ਉਹਨੂੰ ਅਸੀਂ ਪੜ੍ਹ ਕੇ ਥੱਲੇ ਪ੍ਰਸ਼ਨਾਂ ਦੇ ਉੱਤਰ ਦੇਣੇ ਹੁੰਦੇ ਆ। ਤਾਂ ਧਿਆਨ ਦੇ ਨਾਲ ਦੇਖੋ ਬੇਟਾ ਕੀ ਕਹਿੰਦਾ ਪਿਆ। ਕਹਿੰਦਾ ਪ੍ਰਸ਼ਨ ਸੰਖਿਆ 1 ਤੋਂ 4 ਵਿੱਚ ਹਰ ਇੱਕ ਪ੍ਰਸ਼ਨ ਵਿੱਚ ਚਾਰ ਚਿੱਤਰ A, B, C ਅਤੇ D ਦਰਸਾਏ ਗਏ ਹਨ। ਇਹਨਾਂ ਚਾਰ ਚਿੱਤਰਾਂ ਵਿੱਚੋਂ ਤਿੰਨ ਚਿੱਤਰ ਕਿਸੇ ਤਰੀਕੇ ਨਾਲ ਇੱਕੋ ਜਿਹੇ ਹਨ, ਜਦ ਕਿ ਇੱਕ ਚਿੱਤਰ ਬਾਕੀਆਂ ਤੋਂ ਵੱਖਰਾ ਹੈ। ਬਾਕੀਆਂ ਤੋਂ ਵੱਖਰੇ ਚਿੱਤਰ ਨੂੰ ਚੁਣੋ। ਆਪਣੇ ਉੱਤਰ ਨੂੰ ਦਰਸਾਉਣ ਲਈ OMR ਦੀ ਉੱਤਰ ਪੱਤਰ ਵਿੱਚ ਪ੍ਰਸ਼ਨ ਦੇ ਸੰਗਤ ਸੰਖਿਆ ਦੇ ਸਾਹਮਣੇ ਵਾਲੇ ਚੱਕਰ ਨੂੰ ਕਾਲਾ ਕਰੋ। ਇਹ ਬੇਟਾ OMR ਭਰਨੀ ਤੁਹਾਨੂੰ ਬਾਅਦ ਦੇ ਵਿੱਚ ਸਿਖਾਵਾਂਗੇ, ਪਹਿਲਾਂ ਇਹਦਾ ਟ੍ਰੈਂਡ ਹੀ ਦੇਖ ਲਓ ਵੀ ਆਪਾਂ ਚਾਰ ਚਿੱਤਰ ਹੈਗੇ ਆ, ਚਾਰਾਂ ਚੋਂ ਕਹਿੰਦੇ ਅਲੱਗ ਚਿੱਤਰ ਨੂੰ ਚੁਣਨਾ, ਇੱਕ ਅਲੱਗ ਆ, ਤਿੰਨ ਰਲਦੇ ਪਏ ਆਪਸ ਦੇ ਵਿੱਚ। ਤੇ ਬੇਟਾ ਆਹ ਦੇਖੋ, ਆਹ ਇੱਕ ਜਿਹੜੇ ਹੈਗੇ ਆ ਟੇਢੀਆਂ ਲਾਈਨਾਂ ਬਣੀਆਂ ਹੋਈਆਂ, ਇੱਕ ਆਹ ਬਣੀ, ਇੱਕ ਪਾਸੇ ਐਰੋ ਆ, ਇੱਕ ਪਾਸੇ ਆਹ ਬਿੰਦੀ ਆ, ਠੀਕ ਹੈ। ਦੂਜੇ ਪਾਸੇ ਆਹ ਲਾਈਨ ਇਸ ਤਰ੍ਹਾਂ ਬਣੀ ਹੋਈ ਹੈ, ਹਨਾ। ਤਾਂ ਇਹ ਟੇਢੀਆਂ ਲਾਈਨਾਂ ਇੱਕ ਦੂਜੇ ਦੇ ਨਾਲ ਕੱਟਦੀਆਂ ਪਈਆਂ, ਠੀਕ ਹੈ। ਇਹਦੇ ਵਿੱਚ ਵੀ ਬੇਟਾ ਇਸੇ ਤਰ੍ਹਾਂ ਹੀ ਆਹ ਜਿਹੜਾ ਹੈਗਾ ਆ, ਇਹ ਜਿਹੜਾ ਕਲੌਕਵਾਈਜ਼ ਘੁੰਮ ਗਿਆ ਜਾਂ ਇਹ ਨਾ ਅੱਗੇ ਹੌਲੀ ਹੌਲੀ ਤੁਹਾਨੂੰ ਸਮਝ ਆ ਜਾਊਗੀ, ਤਾਂ ਇਹਨੂੰ ਧਿਆਨ ਨਾਲ ਦੇਖਦੇ। ਕਈ ਵਾਰੀ ਇਹ ਕਲੌਕਵਾਈਜ਼ ਜਿਵੇਂ ਘੜੀ ਦੀਆਂ ਸੂਈਆਂ ਘੁੰਮਦੀਆਂ, ਕਈ ਵਾਰੀ ਇਹ ਫਿਗਰ ਐਂਟੀ ਕਲੌਕਵਾਈਜ਼ ਘੜੀ ਦੀਆਂ ਸੂਈਆਂ ਦੇ ਉਲਟ ਘੁੰਮਦੀ ਹੁੰਦੀ ਹੈ। ਇਹ ਅਸੀਂ ਬੇਟਾ ਮੌਕੇ ਤੇ ਦੇਖਣਾ ਹੁੰਦਾ ਆ ਤੇ ਕਿਸ ਤਰ੍ਹਾਂ ਚੱਲਦੀ ਹੈ। ਇਹਦੇ ਵਿੱਚ ਅਸੀਂ ਅਲੱਗ ਦੱਸਣਾ, ਠੀਕ ਹੈ। ਆਹ ਸੈਕਿੰਡ ਵੀ ਇੱਕ ਪਾਸੇ ਐਰੋ ਆ, ਇੱਕ ਪਾਸੇ ਆਹਾ ਹੈਗਾ, ਠੀਕ ਹੈ। ਵੈਸੇ ਇਹ ਕਲੌਕਵਾਈਜ਼ ਘੁੰਮ ਗਿਆ, ਤਾਂ ਇਦੂ ਅਗਲੇ ਸਟੈਪ ਦੇ ਵਿੱਚ ਬੇਟਾ ਇਹ ਫੇਰ ਕਲੌਕਵਾਈਜ਼ ਘੁੰਮ ਗਿਆ। ਆਹ ਦੇਖੋ, ਪਹਿਲਾਂ ਆਹ ਐਰੋ ਇੱਥੋਂ ਇੱਥੇ ਆ ਗਿਆ, ਠੀਕ ਹੈ, ਇੱਥੋਂ ਫਿਰ ਇੱਥੇ ਆ ਗਿਆ, ਤੇ ਇਦੂ ਅਗਲੇ ਸਟੈਪ ਦੇ ਵਿੱਚ ਇੱਥੋਂ ਇੱਥੇ ਜਾਣਾ ਸੀ ਇਹਨੇ ਐਰੋ ਨੇ, ਠੀਕ ਹੈ। ਤੇ ਇੱਕ ਸਟੈਪ ਇੱਦਾਂ ਚੱਲਦਾ ਪਿਆ, ਪਰ ਇਸ ਸਟੈਪ ਦੇ ਵਿੱਚ ਆ ਕੇ ਦੇਖੋ ਬੇਟਾ, ਇੱਕ ਪਾਸੇ ਐਰੋ ਆ, ਇਹਦੇ ਮਗਰਲੇ ਪਾਸੇ ਆ ਜਿਹੜੀ ਡਾਟ ਲੱਗੀ ਹੋਈ ਸੀ ਜਾਂ ਗੋਲਾ ਲੱਗਿਆ ਸੀ ਉਹ ਮਿਸਿੰਗ ਹੋ ਗਿਆ। ਇਹ ਗੋਲਾ ਇਹਨੇ ਦੂਜੀ ਲਾਈਨ ਹੈ ਜਿਹੜੀ ਕੱਟ ਕਰਨ ਵਾਲੀ ਉਹਦੇ ਪਿੱਛੇ ਲਾਤਾ। ਇਸ ਕਰਕੇ ਬਾਕੀ ਆ ਤਿੰਨੇ ਤਾਂ ਇੱਕੋ ਜਿਹੇ ਹੈਗੇ ਆ, ਪਰ ਇਹਦੇ ਵਿੱਚ ਆ ਚੇਂਜ ਹੋ ਗਈ। ਆਹ ਡੀ ਆਕ੍ਰਿਤੀ ਹੈ ਜਿਹੜੀ ਸਾਰਿਆਂ ਨਾਲੋਂ ਅਲੱਗ ਹੋ ਗਈ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ ਕਿਉਂਕਿ ਅਸੀਂ ਅਲੱਗ ਚੁਣਨੀ ਸੀ, ਠੀਕ ਹੈ ਬੇਟਾ।
ਅੱਗੇ ਬੇਟਾ ਆ ਗਿਆ ਸਵਾਲ ਨੰਬਰ 2। ਸਵਾਲ ਨੰਬਰ 2 ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਸਵਾਲ ਨੰਬਰ 2 ਦੇ ਵਿੱਚ ਕੀ ਕਹਿੰਦਾ ਪਿਆ? ਸਵਾਲ ਨੰਬਰ 2 ਦੇ ਵਿੱਚ ਬੇਟਾ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਆਹ ਫਿਗਰ ਦਿੱਤੀ ਹੋਈ ਹੈ ਸਾਨੂੰ। ਕਹਿੰਦਾ ਆਪਾਂ ਦੇਖਣਾ ਇਹਦੇ ਵਿੱਚੋਂ ਅਲੱਗ ਕਿਹੜੀ ਹੈ। ਬੇਟਾ, ਜੇ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਪਹਿਲੀ ਫਿਗਰ ਦੇ ਵਿੱਚ ਆ ਚਾਰ ਖਾਨੇ ਬਣਦੇ ਪਏ ਆ ਵਰਗਾਕਾਰ, ਠੀਕ ਹੈ। ਦੂਜੀ ਫਿਗਰ ਦੇ ਵਿੱਚ ਬੇਟਾ ਆਹ ਵੈਸੇ ਵੀ ਜਿਹੜੇ ਵਰਗਾਕਾਰ ਨਹੀਂ, ਰੈਕਟੈਂਗੂਲਰ, ਜੇ ਅਸੀਂ ਵਰਗਾਕਾਰ ਵੀ ਮੰਨ ਲੈਂਦੇ ਆ ਤਾਂ ਇਹਦੇ ਵਿੱਚ 8 ਖਾਨੇ ਬਣਦੇ ਪਏ ਆ, ਠੀਕ ਆ। ਅੰਦਰ ਇੱਥੇ ਵੀ 4 ਆ ਤੇ ਇੱਥੇ ਵੀ 4 ਆ, ਠੀਕ ਹੈ। ਤਾਂ ਧਿਆਨ ਦੇ ਨਾਲ ਦੇਖੋ, ਇਹਦੇ ਵਿੱਚ 8 ਵਰਗਾਕਾਰ ਖਾਨੇ ਬਣਦੇ ਪਏ ਆ, ਬਾਕੀ ਤਿੰਨ ਫਿਗਰਾਂ ਦੇ ਵਿੱਚ 4-4 ਖਾਨੇ ਬਣਦੇ ਪਏ। ਅਸੀਂ ਅਲੱਗ ਚੁਣਨਾ ਸੀ, ਤਾਂ ਆਹ ਸੈਕਿੰਡ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਬਸ ਇਹ ਧਿਆਨ ਦੇ ਨਾਲ ਸਮਝਣ ਦੀ ਦੇਰ ਹੈ, ਬਟ ਇਹਦੇ ਵਿੱਚ ਹੈ ਕੁਝ ਵੀ ਨਹੀਂ, ਇਹਨਾਂ ਸਵਾਲਾਂ ਦੇ ਵਿੱਚ ਜਾਨ ਨਹੀਂ ਹੁੰਦੀ ਜ਼ਿਆਦਾ, ਠੀਕ ਹੈ। ਅੱਗੇ ਆ ਗਿਆ ਪੁੱਤ 3 ਨੰਬਰ ਸਵਾਲ। 3 ਨੰਬਰ ਸਵਾਲ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਤਾਂ ਬੇਟਾ ਆ ਇੱਕ ਚੱਕਰ ਬਣਿਆ ਹੋਇਆ ਆ, ਇਹਨੂੰ ਅਸੀਂ ਕੇਂਦਰ ਮੰਨ ਸਕਦੇ ਹਾਂ। ਅੰਦਰਲੇ ਪਾਸੇ ਇੱਕ ਕੋਣ ਬਣਾਉਂਦਾ ਪਿਆ ਆ, ਠੀਕ ਹੈ। ਦੋ ਲਾਈਨਾਂ ਇੱਕ ਕੋਣ ਬਣਾਉਂਦੀਆਂ, ਡਾਰਕ ਸਾਈਡ ਕੋਣ ਦੀ, ਆ ਵੀ ਇੱਕ ਕੋਣ ਬਣਾਉਂਦੀਆਂ ਪਈਆਂ, ਆ ਵੀ ਕੋਣ ਬਣਾਉਂਦੀਆਂ ਪਈਆਂ। ਇੱਥੇ ਡੀ ਆਕ੍ਰਿਤੀ ਨੂੰ ਜਦੋਂ ਧਿਆਨ ਨਾਲ ਦੇਖੋ ਤਾਂ ਆਹ ਕੋਣ ਸੈਂਟਰ ਦੇ ਵਿੱਚ ਨਹੀਂ ਬਣਦਾ ਪਿਆ, ਠੀਕ ਹੈ। ਇਹ ਕੋਣ ਸੈਂਟਰ 'ਚ ਨਹੀਂ ਬਣਦਾ ਪਿਆ, ਇਹ ਕੋਣ ਚੱਕਰ ਦੀ ਵੱਤਰ ਦੇ ਉੱਤੇ, ਗੋਲਾਈ ਦੇ ਉੱਤੇ ਬਣਦਾ ਪਿਆ। ਇਸ ਕਰਕੇ ਡੀ ਆਕ੍ਰਿਤੀ ਹੈ ਜਿਹੜੀ ਇਹ ਡਿਫਰੈਂਟ ਹੈ ਚਾਰਾਂ ਨਾਲੋਂ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਦੋਂ ਬਾਅਦ ਚ ਬੇਟਾ ਇਸੇ ਸੈੱਟ ਦਾ ਆਖਰੀ ਸਵਾਲ ਆ ਗਿਆ, ਕਿਉਂਕਿ ਹਰ ਸੈੱਟ ਦੇ ਵਿੱਚ ਚਾਰ ਚਾਰ ਸਵਾਲ ਦਿੱਤੇ ਹੋਏ ਆ। ਤਾਂ ਸਿਰਫ ਮੇਰਾ ਖਿਆਲ ਆ ਬੇਟਾ ਤੁਹਾਨੂੰ ਸਮਝ ਲੱਗ ਜਾਣੀ ਥੋੜੇ ਜਿਹੇ ਸਵਾਲ ਕਰਕੇ ਹੀ ਵੀ ਇਹ ਕਿਸ ਤਰ੍ਹਾਂ ਚੱਲਦਾ ਪਿਆ। ਤਾਂ ਬੇਟਾ ਆਹ ਚੌਥਾ ਸਵਾਲ, ਇਹਦੇ ਵਿੱਚ ਆ ਦੇਖੋ ਤਿੰਨ ਲਾਈਨਾਂ ਇਸ ਤਰ੍ਹਾਂ ਖੜੇ ਦਾ ਆਇਆ ਇੱਕ ਬਾਕਸ ਦੇ ਵਿੱਚ ਤੇ ਤਿੰਨ ਲਾਈਨਾਂ ਹੀ ਲੇਟਵੇਂ ਦਾ ਆਇਆ। ਦੂਜੇ ਖਾਨੇ 'ਚ ਦੋ ਲਾਈਨਾਂ ਖੜੇ ਦਾ ਆਇਆ, ਦੋ ਲਾਈਨਾਂ ਲੇਟਵੇਂ ਦਾ ਬਣੀਆਂ ਹੋਈਆਂ। ਤੀਜੇ ਦੇ ਵਿੱਚ ਤਿੰਨ ਲਾਈਨਾਂ ਖੜੇ ਦਾ ਆਇਆ ਬੇਟਾ ਤੇ ਦੋ ਲਾਈਨਾਂ ਲੇਟਵੇਂ ਦਾ ਆਇਆ, ਠੀਕ ਹੈ। ਤਾਂ ਇਹ ਥੋੜਾ ਜਿਹਾ ਅਲੱਗ ਹੈ, ਇਹ ਉੱਪਰ ਨੂੰ ਤਿੰਨ ਹੈ, ਇੱਧਰ ਦੋ ਆ। ਆ ਦੇਖੋ 1, 2, 3, 4 ਲਾਈਨਾਂ ਖੜੇ ਦਾ, ਚਾਰ ਲਾਈਨਾਂ ਹੀ ਲੇਟਵੇਂ ਦਾ ਆ। ਇਹਦਾ ਮਤਲਬ ਸੀ ਆਕ੍ਰਿਤੀ ਦੇ ਵਿੱਚ ਇੱਥੇ ਤਿੰਨ ਲਾਈਨਾਂ, ਇੱਥੇ ਦੋ, ਬਾਕੀ ਸਾਰੀਆਂ 'ਚ ਜਿੰਨੀਆਂ ਲਾਈਨਾਂ ਖੜੇ ਦਾ ਉਨੀਆਂ ਹੀ ਲਾਈਨਾਂ ਲੇਟਵੇਂ ਦਾ ਆ। ਸੀ ਆਕ੍ਰਿਤੀ 'ਚ ਤਿੰਨ ਲਾਈਨਾਂ ਖੜੇ ਦਾ, ਦੋ ਲਾਈਨਾਂ ਲੇਟਵੇਂ ਦਾ ਆ। ਤਾਂ ਇਸ ਕਰਕੇ ਸੀ ਆਕ੍ਰਿਤੀ ਹੈ ਜਿਹੜੀ ਸਭ ਨਾਲੋਂ ਅਲੱਗ ਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਸ ਸੈੱਟ ਦਾ ਚੌਥਾ ਤੇ ਆਖਰੀ ਸਵਾਲ, ਕਿਉਂਕਿ ਚਾਰ ਚਾਰ ਸਵਾਲਾਂ ਦੇ ਸੈੱਟ ਦਿੱਤੇ ਹੋਏ ਆ। ਤੇ ਮੇਰਾ ਖਿਆਲ ਆ ਬੇਟਾ ਤੁਹਾਨੂੰ ਕਨਸੈਪਟ ਪਤਾ ਲੱਗ ਗਿਆ ਹੋਊਗਾ। ਹੌਲੀ ਹੌਲੀ ਅਸੀਂ ਇਹੀ ਪੇਪਰ ਆ ਜਿਹੜਾ ਰੋਜ਼ ਇਹਦੇ ਸਵਾਲ ਕਰੀ ਜਾਵਾਂਗੇ ਤੇ ਤੁਹਾਨੂੰ ਸਾਰਾ ਕਨਸੈਪਟ ਸਮਝ ਆਈ ਚੱਲੂਗਾ। ਮੇਰਾ ਖਿਆਲ ਆ ਤੁਹਾਨੂੰ ਪਤਾ ਲੱਗ ਗਿਆ ਵੀ ਕੋਈ ਵੀ ਜ਼ਿਆਦਾ ਔਖਾ ਸਵਾਲ ਇਹਦੇ ਵਿੱਚ ਨਹੀਂ ਹੈਗਾ। ਤੇ ਸੋ ਬੇਟਾ, ਇਹਦੇ ਪ੍ਰਿੰਟ ਆਊਟ ਵੀ ਲੈਣ ਦੀ ਲੋੜ ਨਹੀਂ, ਜੇ ਜ਼ਰੂਰੀ ਹੈ ਤਾਂ ਇਹਦੀ PDF ਭੇਜ ਦਾਂਗੇ, ਤੁਸੀਂ ਪ੍ਰਿੰਟ ਆਊਟ ਵੀ ਲੈ ਸਕਦੇ ਆ। ਤੇ ਇਹ ਬਸ ਬੇਟਾ, ਤੁਸੀਂ ਇਹਨੂੰ ਧਿਆਨ ਦੇ ਨਾਲ ਦੇਖ ਲੈਣਾ। ਐਤਵਾਰ ਦੇ ਐਤਵਾਰ ਤੁਹਾਨੂੰ ਪੇਪਰ ਭੇਜ ਦਿੱਤਾ ਜਾਊਗਾ, ਤੁਸੀਂ ਉਹ ਪੇਪਰ ਹੱਲ ਕਰ ਲੈਣਾ, ਫਿਰ ਤੁਹਾਨੂੰ ਕੀ ਭੇਜ ਦਿੱਤੀ ਜਾਊਗੀ, ਤਾਂ ਤੁਸੀਂ ਆਪਣੀ ਅਸੈਸਮੈਂਟ ਹੈ ਜਿਹੜੀ ਉਹ ਆਪ ਕਰਦੇ ਰਹਿਣਾ ਆ। ਤੇ ਸੋ ਬੇਟਾ, ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।